ਬੁੱਧਵਾਰ ਸਵੇਰੇ ਹਾਈ ਅਲਰਟ ਤੋਂ ਬਾਅਦ Amritsar ਅਤੇ ਚੰਡੀਗੜ੍ਹ ਹਵਾਈ ਅੱਡਿਆਂ ਤੋਂ ਹਵਾਈ ਸੇਵਾਵਾਂ ਰੱਦ ਕਰ ਦਿੱਤੀਆਂ ਗਈਆਂ ਸਨ। Amritsar ਵਿਖੇ ਥੋੜ੍ਹੇ ਸਮੇਂ ਬਾਅਦ ਇਹਨਾਂ ਹਵਾਈ ਸੇਵਾਵਾਂ ਨੂੰ ਮੁੜ ਬਹਾਲ ਕਰ ਦਿੱਤਾ ਗਿਆ ਹੈ। ਇਸ ਸੰਬੰਧੀ Amritsar ਟ੍ਰੈਫਿਕ ਦੇ ਐਸਪੀ ਦਿਲਬਾਗ ਸਿੰਘ ਨੇ ਦੱਸਿਆ ਕਿ ਸਰਕਾਰ ਵੱਲੋਂ ਆਦੇਸ਼ ਆਉਣ ਤੋਂ ਬਾਅਦ ਸ੍ਰੀ ਗੁਰੂ ਰਾਮਦਾਸ ਹਵਾਈ ਅੱਡੇ ਤੋਂ ਸੇਵਾਵਾਂ ਬਹਾਲ ਕਰ ਦਿੱਤੀਆਂ ਗਈਆਂ ਹਨ।
ਪੈਸੇਂਜਰ ਸੀਗੇ ਜਿਹਨਾਂ ਨੇ ਵਾਪਸ ਡੈਸਟੀਨੇਸ਼ਨ ਤੇ ਜਾਣਾ ਸੀਗਾ, ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਾ ਵੀ ਜਿਹੜੇ ਆ ਫਲਾਈਟਸ ਜਿਹੜੀਆਂ ਇੱਥੋਂ ਨਹੀਂ, ਇੱਥੋਂ ਬੰਦ ਹੋ ਗਈਆਂ। ਸੋ ਇਸ ਕਰਕੇ ਇੱਥੇ ਰਸ਼ ਜ਼ਿਆਦਾ ਹੋ ਗਿਆ ਸੀ। ਫਿਰ ਅਸੀਂ ਉਹਨਾਂ ਨਾਲ ਆ ਕੇ ਤਾਲਮੇਲ ਕੀਤਾ, ਇਹਦੀ ਅਥਾਰਟੀ ਨਾਲ, Airport ਅਥਾਰਟੀ ਨਾਲ ਅ, ਤਾਲਮੇਲ ਕੀਤਾ ਤੇ ਫਿਰ ਉਹਨਾਂ ਨੂੰ ਦੱਸਿਆ ਵੀ ਜਦੋਂ ਅਜੇ ਤੱਕ ਬੰਦ ਹੈਗਾ, ਜਦੋਂ ਖੁੱਲ੍ਹ ਜਾਏਗਾ Airport ਉਸ ਵੇਲੇ ਤੁਸੀਂ ਆ। ਤੋ ਹੁਣ ਉਹ ਪਤਾ ਲੱਗਾ ਵੀ ਖੁੱਲ੍ਹ ਗਿਆ। ਉਹਨਾਂ ਮੇਰੀ ਡਾਇਰੈਕਟਰ ਸਾਹਿਬ ਨਾਲ ਗੱਲ ਹੋਈ ਐਵੀਏਸ਼ਨ, ਉਹ ਕਹਿੰਦੇ ਆ ਵੀ ਅ, ਹਾਂ ਅ, ਚਾਲੂ ਹੋ ਜਾਣਾ ਉਹਨਾਂ ਨੂੰ ਕੋਈ, ਉਹ ਜਾ ਰਹੇ ਪੈਸੇਂਜਰ।
ਹੁਣ ਜਿਹੜੇ ਫਲਾਈਟ ਸੀ ਜਿਹੜੇ ਬੰਦ ਹੋਈਆਂ, ਉਹ ਸ਼ੁਰੂ ਹੋ ਗਈਆਂ ਸਰ ਹੁਣ?
ਹਾਂ, ਉਹ ਕਹਿ ਰਹੇ ਸ਼ੁਰੂ ਹੋ ਰਹੀਆਂ, ਇਹਨਾਂ ਨੂੰ ਭੇਜ।
ਜ਼ਿਕਰਯੋਗ ਹੈ ਕਿ ਭਾਰਤ ਵੱਲੋਂ ਪੁਲਵਾਮਾ ਹਮਲੇ ਦੇ ਜਵਾਬ ਵਿੱਚ ਏਅਰ ਸਟ੍ਰਾਈਕ ਕਰਨ ਤੋਂ ਬਾਅਦ ਮਾਹੌਲ ਤਣਾਅਪੂਰਨ ਹੋ ਗਿਆ ਸੀ, ਜਿਸ ਕਾਰਨ ਸੁਰੱਖਿਆ ਦੇ ਮੱਦੇਨਜ਼ਰ ਹਵਾਈ ਸੇਵਾਵਾਂ ਰੱਦ ਕਰਨੀਆਂ ਪਈਆਂ ਸਨ। Jagbani ਟੀਵੀ ਚੰਡੀਗੜ੍ਹ ਲਈ ਗਜਿੰਦਰ ਸਿੰਘ ਕਿੰਗ ਦੀ ਰਿਪੋਰਟ।